ਅੱਜ ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਣਾ ਮੈਂ, ਖੇਲ ਦਿਖਾਉਣਾ ਤੁਹਾਨੂੰ ਮੈਂ। ਖੇਲ ਦੇ ਵਿੱਚ ਬਹੁਤ ਜ਼ਿਆਦਾ ਜਿਲਬ ਨਾ, ਮਤਲਬ ਇਹਦੇ ਜਿਲਬ ਹੀ ਜਿਲਬ ਹੁੰਦੀ ਸੀ। ਹੁਣ ਤਾਂ ਦੇਖੋ ਸਾਫ਼ ਪਾਣੀ ਦਿਖ ਰਿਹਾ ਨਾ ਤੁਹਾਨੂੰ, ਹਨਾ। ਤੇ ਇੱਕ ਦਿਨ ਨਾ ਸਾਨੂੰ ਕਿਸੇ ਬੰਦੇ ਨੇ ਦੱਸਿਆ, ਕਹਿੰਦੇ ਵੀ ਐਂ ਕਰਕੇ ਬਾਈ ਵੀ ਕੋਈ ਸਟੀ ਛੱਡ ਦੋ, ਹਨਾ। ਅਸੀਂ ਨੇ ਨਾ ਜਾਮਣ ਦੀ ਸਟੀ ਛੱਡਤੀ ਇਹਦੇ ਵਿੱਚ, ਤੇ ਕਹਿੰਦੇ ਵੀ ਐਂ ਕਰਕੇ ਵੀ ਜਿਹੜੀ ਜਿਲਬ ਆ ਖੇਲ ਦੇ ਵਿੱਚ ਵੀ ਜਿਲਬ ਨਹੀਂ ਜੰਮਦੀ ਨਹੀਂ ਹੈਗੀ, ਹਨਾ। ਹੈਗੀ ਆ ਵੈਸੇ ਥੋੜ੍ਹੀ ਥੋੜ੍ਹੀ, ਇਹ ਵੀ ਸਾਰੀ ਨਿਕਲ ਜੂ ਹੌਲੀ ਹੌਲੀ, ਕਿਉਂਕਿ ਹੁਣ ਧੋਣੀ ਪਊਗੀ ਇੱਕ ਵਾਰ ਤਾਂ ਖੇਲ ਸਾਨੂੰ ਵੀ, ਹਨਾ। ਪਰ ਜਿਵੇਂ ਪਹਿਲਾਂ ਖੇ ਐਵੇਂ ਫਿਰਦੀ ਸੀ ਨਾ, ਬੂਝੇ ਬਣੇ ਰਹਿੰਦੇ ਸੀ ਖੇਲ ਦੇ ਵਿੱਚ ਉਹ ਧੁਰ ਤੱਕ, ਹਨਾ। ਪਰ ਆਹ ਛੱਟੀ ਛੱਟੀ ਨੂੰ ਹੋ ਗਏ ਮੈਨੂੰ ਲੱਗਦਾ ਡੇਢ ਕੁ ਮਹੀਨਾ ਹੋ ਗਿਆ, ਹਨਾ। ਤੇ ਖੇਲ ਦੇ ਵਿੱਚ ਜਿਲਬ ਮੁੜ ਕੇ ਆਈ ਨਹੀਂ, ਨਵੀਂ ਨਹੀਂ ਆਈ। ਜਿਹੜੀ ਪੁਰਾਣੀ ਆ, ਜਿਹੜੀ ਮਾੜੀ ਮੋਟੀ ਰਹਿੰਦੀ ਹੈ, ਇਹ ਵੀ ਹੌਲੀ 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 ਨਿਕਲ ਗਈ ਇਹਦੇ ਵਿੱਚੋਂ, ਵੀ ਜਿਲਬ ਦੁਬਾਰੇ ਨਹੀਂ ਨਵੀਂ ਪੈਦਾ ਹੋਈ, ਹੈ ਨਾ। ਮੈਂ ਆਪ ਖੁਦ ਹੈਰਾਨ ਆ ਇਹ ਚੀਜ਼ ਤੋਂ ਕਿ ਯਾਰ ਸਟੀ ਨਾਲ ਇਹਦਾ ਕੀ ਲਿੰਕ ਹੋਇਆ। ਹੂੰ ਆਹ ਸਟੀ ਛੱਟੀ ਹੋਈ ਆ ਵਿੱਚ ਅਸੀਂ ਇਹਦੀ ਆਪਣਾ ਜਾਮਣ ਦੀ, ਤੇ ਸਾਲੀ ਜਿਲਬ ਆਈ ਵੀ ਨਹੀਂ ਯਾਰ। ਅੱਗੇ ਇਹਦੇ ਵਿੱਚ ਜਿਲਬ ਹੁੰਦੀ ਸੀ ਯਾਰ, ਅੰਤਾਂ ਦੀ ਜਿਲਬ ਹੁੰਦੀ ਸੀ ਇਹਦੇ ਵਿੱਚ ਬਈ। ਮਤਲਬ ਜੇ ਅਸੀਂ ਐਂ ਹੱਥ ਡਬੋਂਦੇ ਨਾ ਇਹਦੇ ਵਿੱਚ ਦੀ ਐਂ, ਤੇ ਐਂ ਗੁੱਸਾ ਮਤਲਬ ਜਿਲਬ ਦਾ ਆਉਂਦਾ ਹੁੰਦਾ ਸੀਗਾ। ਤੇ ਜਿੱਦੇ ਦੀ ਅਸੀਂ ਨੇ ਸਟੀ ਛੱਟੀ ਆ, ਤੇ ਸਾਨੂੰ ਤਾਂ ਇਹਦੇ ਵਿੱਚ ਜਿਲਬ ਤਾਂ ਸਾਨੂੰ ਹੁਣ ਬਹੁਤ ਘੱਟ ਆ, ਬਹੁਤ। ਮਤਲਬ ਧੋਤੀ ਨਹੀਂ ਨਾ ਅਸੀਂ ਨੇ ਖੇਲ, ਇੱਦਾਂ ਹੀ ਮਤਲਬ ਅਸੀਂ ਨੇ ਜਿਲਬ ਜਦੋਂ ਪਈ ਤੀ ਇਹਦੇ ਵਿੱਚ, ਖਾਸੀ ਜਿਲਬ ਸੀ ਨਾ, ਅਸੀਂ ਉਹਦੀ ਸਿੱਟਤੀ ਸੀ ਇਹਦੇ ਵਿੱਚ ਆ ਸੱਟੀ, ਵੀ ਚੱਲ ਦੇਖਦੇ ਆ ਵੀ ਜਿਲਬ ਕਿੱਥੇ ਜਾਂਦੀ ਆ। ਤੇ ਜਿਲਬ ਸਾਰੀ ਬਈ ਨਿਕਲ ਗਈ ਆ। ਤੇ ਕਰਕੇ ਦੇਖਿਓ ਬਈ, ਠੀਕ ਆ, ਆਪਦੀ ਖੇਲ ਦੇ ਵਿੱਚ ਕੋਈ ਸਟੀ ਛੱਡ ਦਿਓ, ਨਿੰਮ ਦੀ ਜਾਂ ਕਾਸੇ ਦੀ ਵੀ ਛੱਡ ਦਿਓ ਤੁਸੀਂ, ਜਾਮਣ ਦੀ ਛੱਡ ਦਿਓ, ਹਨਾ। ਤੇ ਅਸੀਂ ਤਾਂ ਜਾਮਣ ਦੀ ਛੱਟੀ ਹੋਈ ਆ ਬਈ, ਆਹ ਦੇਖ ਲਾ ਖੇਲ ਸਾਫ਼ ਪਈ ਆ ਹਜੇ। ਮਤਲਬ ਅਸੀਂ ਨੇ ਚੱਲ ਧੋਤੀ ਤਾਂ ਹੈ ਨਹੀਂ, ਠੀਕ ਆ। ਵੀ ਮੇਰਾ ਕਹਿਣ ਦਾ ਮਤਲਬ ਵੀ ਨਵੀਂ ਜਿਲਬ ਨਹੀਂ ਹੋਈ ਆ ਨਾ, ਜਿਹੜੀ ਹੈਗੀ ਸੀ ਪੁਰਾਣੀ ਮਾੜੀ ਮੋਟੀ ਜਿਹੀ ਹੈਗੀ ਆ।